ਸੋ ਤੁਹਾਡੇ ਸਾਰਿਆਂ ਨੂੰ ਸਮੁੰਦਰੀ ਹਾਊਸ ਜੀ ਆਇਆ ਤੁਸੀਂ ਦੇਖਿਆ ਕਿ ਅੰਮਰਸਰ ਦੀ ਇਲੈਕਸ਼ਨ ਕੰਪਲੀਟ ਹੋਈ ਆ ਤੇ ਇਥੋਂ ਦੇ ਇਲੈਕਟਰੇਟ ਨੇ ਆਪਣਾ ਡਿਸੀਜਨ ਦਿੱਤਾ ਦਿੱਤਾ ਆ ਤੇ ਮੈਂ ਸਾਰੇ ਵੋਟਰਾਂ ਨੂੰ ਤੇ ਅੰਮਰਸਰੀਆਂ ਨੂੰ ਧੰਨਵਾਦ ਦਿਨਾ ਆ ਕਿ ਅਸੀਂ ਸਾਰਿਆਂ ਨੇ ਮਿਲ ਕੇ ਪੀਸਫੁਲ ਇਲੈਕਸ਼ਨ ਕੀਤੀ ਆ ਤੇ 2 ਲੱਖ 6000 ਪਲੱਸ ਲੋਕਾਂ ਨੇ ਮੇਰੇ ਲਈ ਵੀ ਵੋਟ ਕੀਤੀ ਔਰ ਬਾਕੀਆਂ ਲਈ ਵੀ ਤੇ ਮੈਂ ਖਾਸ ਤੌਰ ਤੇ ਆਪਣੇ ਕਾਰਿਆਕਰਤਾ ਤੇ ਹੋਰ ਜਿਹੜੇ ਸਪੋਰਟਰ ਸੀ ਜਿਨ੍ਹਾਂ ਨੇ ਦਨ ਰਾਤ ਮਿਹਨਤ ਕੀਤੀ ਤੇ ਗਰਮੀਆਂ ਚ ਡਟ ਕੇ ਸਾਥ ਦਿੱਤਾ ਤੁਸੀਂ ਦੇਖਿਆ ਕਿ ਜਿਹੜਾ ਸਾਡਾ ਕਲੀਅਰ ਏਜੰਡਾ ਸੀਗਾ ਉਹ ਕਾਫੀ ਲੋਕਾਂ ਤੱਕ ਪਹੁੰਚਿਆ ਤੇ ਮੇਰੀ ਕਮਿਟਮੈਂਟ ਉਸ ਏਜੰਡੇ 'ਚ ਹੈਗੀ ਆ ਤੇ ਮੈਂ ਆਪਣੇ ਘਾਰ ਸਮੁੰਦਰੀ ਹਾਊਸ ਅੰਮ੍ਰਿਤਸਰ 'ਚ ਹੀ ਰਹਿਣਾ ਆ ਤੇ ਅੰਮ੍ਰਿਤਸਰ ਲਈ ਕਾਸਟ ਆਰਟੀ ਵਿਕਸ਼ੇਤ ਅੰਬਰ ਸਾਹਿਬ ਅੰਬਰ ਸਾਹਿਬ ਦੀ ਪ੍ਰਗਤੀ ਲਈ ਜੋ ਵੀ ਜਿਸ ਤਰ੍ਹਾਂ ਵੀ ਮੈਂ ਹੱਲ ਕਰ ਸਕਾਂਗਾ ਮੈਂ ਕਰਾਂਗਾ ਕਮੀ ਸਾਹਿਬ ਕਮੀ ਕਿੱਥੇ ਹੈ ਪਰ ਇੱਕ ਗੱਲ ਜ਼ਰੂਰ ਦੇਖੀਗਾ ਤੁਸੀਂ ਲਈ ਹੈ ਬਹੁਤ ਚੰਗੀ ਗੋਟ ਪਈ ਹੈ ਐਸਾ ਬੀਜਪੀ ਦੇ ਵਿੱਚ ਅਰੀ ਅਮਰ ਸਾਹਿਬ ਜੀ ਗੋਟ ਪਈ ਤੁਹਾਨੂੰ ਕੀ ਲੱਗਦਾ ਐਸਾ ਤੁਸੀਂ ਵੀ ਅਬਜ਼ਰਵ ਕੀਤਾ ਹੋਵੇਗਾ ਕਿ ਕਮੀ ਕਿੱਥੇ ਰਹਿ ਗਈ ਹੈ ਕਿੱਥੇ ਕੁ ਲੋਕਾਂ ਤੱਕ ਕੋਈ ਗੱਲ ਨਹੀਂ ਪਹੁੰਚ ਸਕੀ ਦੇਖੋ ਮੇਰ ਤੋਂ ਤਾਂ ਤੁਸੀਂ ਕਿਤੇ ਜ਼ਿਆਦਾ ਐਕਸਪਰਟ ਹੋ ਤੁਹਾਨੂੰ ਇੱਥੋਂ ਦੀ ਪੋਲਿਟਿਕਸ ਦਾ ਪਤਾ ਕਮੀ ਕਿੱਥੇ ਰਹਗੀ ਵਾਅਦਾ ਕਿੱਥੇ ਹੋਇਆ ਲੇਕਿਨ ਇੱਕ ਗੱਲ ਜ਼ਰੂਰ ਹੈਗੀ ਆ ਕਿ ਇਹ ਕੰਮ ਖਾਸ ਤੌਰ ਤੇ ਪਿਛਲੇ ਤਿੰਨ ਪਾਰਲੀਮੈਂਟਰੀ ਇਲੈਕਸ਼ਨਾਂ 'ਚ ਜਿਹੜੀ ਪਰਸੈਂਟੇਜ ਹਰ ਵਾਰੀ ਕਮ ਸੇ ਕਮ 50% ਪਲੱਸ ਤੋਂ ਜਿੱਤੇ ਰਹੇ ਨੇ ਅਤਕਾ ਕਾਫੀ ক্লোਜ਼ ਆ ਗਿਆ ਸੀ ਤੇ ਟਾਈਮ ਜਿੰਨਾ ਵੀ ਹੋਵੇ ਘੱਟ ਲੱਗਦਾ ਔਰ ਆਊਟਰੀਚ ਕਰਨ ਲਈ ਟਾਈਮ ਤਾਂ ਲੱਗਦਾ ਹੀ ਆ ਆਪਣੇ ਮੈਸੇਜ ਪਹੁੰਚਣ ਲਈ ਵੀ ਟਾਈਮ ਲੱਗਦਾ ਆ ਤੇ ਮੈਂ ਤਾਂ ਪੂਰੀ ਕੋਸ਼ਿਸ਼ ਕੀਤੀ ਆਪਣੀ ਵਿਜ਼ਨ ਵੀ ਦੱਸੀ ਤੁਹਾਨੂੰ ਵੀ ਸ਼ੇਅਰ ਕੀਤੀ ਤੁਹਾਡੇ ਮਾਧਮੋਂ ਸਾਡੀ ਜਾਏਗੀ ਲੇਕਿਨ ਮੇਰਾ ਖਿਆਲ ਤੁਹਾਡੀਆਂ ਵੀ ਪ੍ਰੈਡਿਕਸ਼ਨਾਂ ਥੋੜੀਆਂ ਜਿਹੀਆਂ ਰੋਂਗ ਹੁੰਦੀਆਂ ਤੇ ਰਿਜ਼ਲਟ ਕਾਫੀ ਗਲੂ ਸੀਗਾ ਮੈਂ ਇੱਕ ਕਿਸੇ ਮੀਡੀਆ ਵਾਲੇ ਨੇ ਕਿਹਾ ਕਿ ਬੜਾ ਫਰਕ ਸੀ ਮੇਰਾ ਖਿਆਲ ਜ਼ਿਆਦਾ ਫਰਕ ਨਹੀਂ ਸੀਗਾ ਆਪਾਂ ਸਾਰੇ 2 ਲੱਖ ਵਿੱਚ ਹੀ ਸੀਗੇ ਇਹ ਸਮਝਾਦਾ ਕਿ ਅਕਾਲੀ ਵਿਜੇਤੀ ਘਟੜਾ ਹੁੰਦਾ ਤਾਂ ਨਦੀ ਦੇ ਉਰ ਦੇ ਇੱਕ ਉਹਦ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਮੇਰੇ ਤੋਂ ਕਿਤੇ ਸੂਝਵਾਨੋਂ ਸਮਝਦਾਰੋ ਐਨਾਲਿਸਟੋ ਨਹੀਂ ਅਸੀਂ ਤਾਂ ਸਮਝਦਾਰ ਨਹੀਂ ਨਹੀਂ ਤੁਸੀਂ ਨਹੀਂ ਦੇਖ ਬਈ ਮੈਨੂੰ ਕਰੀਅਰ ਬਹੁਤ ਜ਼ਿਆਦਾ ਹੈ ਬਈ ਮੈਨੂੰ ਤਾਂ ਮੈਨੂੰ ਤਾਂ ਤੁਸੀਂ ਕਹਿੰਦੇ ਹੋ ਬਾਰ-ਬਾਰ ਤੁਸੀਂ ਕਹਿੰਦੇ ਪੈਰਾਸ਼ੂਟ ਤਾਂ ਨਹੀਂ ਆਇਆ ਇੱਥੇ ਅਸੀਂ ਨਹੀਂ ਕਹਿੰਦੇ ਕਿ ਪੰਜਾਬ ਦੇ ਲੋਕ ਸਾਡੇ ਪੰਜਾਬ ਦੇ ਲੋਕ ਕਹਿੰਦੇ ਸੀ ਬੱਲੇ ਬੱਲੇ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਨਹੀਂ ਫੇਤਾਨ ਨੂੰ 2 ਲੱਖ ਪਲੱਸ ਨੇ ਵੋਟ ਪਾਈ ਤੁਸੀਂ ਆਪ ਹਿਸਾਬ ਲਗਾਓ ਸਟੈਟਿਸਟਿਕ ਦੇਖੋ ਆਪਾਂ ਸਟੈਟਿਸਟਿਕ ਨਾਲ ਗੱਲ ਕਰੀਏ ਆਪਾਂ ਐਵੇਂ ਸਪੈਕੂਲੇਟਿਵ ਗੱਲ ਕਰੀਏ ਤੇ ਅਗਰ ਉਹ ਐਡੀਸ਼ਨ ਹੁੰਦੀ ਆਰਕਾ ਤੇ ਕੀ ਫਰਕ ਪੈਂਦਾ ਜੀ ਪੈਂਦਾ ਜੀ ਕਿ ਨਹੀਂ ਤੇ ਉਹਦੇ ਤੋਂ ਤੁਸੀਂ ਖੁਦ ਅਨਲਿਸਿਸ ਕਰੋ ਮੈਂ ਨੂੰ ਤੁਹਾਨੂੰ ਅਨਲਿਸਿਸ ਕਰਕੇ ਦੱਸਾਂ ਕਿ ਭਾਈ ਆ ਆ ਤੁਸੀਂ ਤਾਂ ਹੀ ਮੈਂ ਕਹਾਂ ਕਿ ਤੁਸੀਂ ਹੂਝਬਾਨ ਹੋ ਖੁਦ ਦੇਖ ਸਕਦੇ ਹੋ ਕਿ ਉਹ ਕਨਕਲੂਜਨ ਉਹ ਤੋਂ ਡਰਾ ਕਰੋ ਤੁਹਾਨੂੰ ਨਹੀਂ ਲੱਗਦਾ ਕਿ ਚਲੋ ਤੁਸੀਂ ਸੇਵਾ ਦੇ ਵਿੱਚ ਸੀਗੇ ਹਨ ਜਦੋਂ ਤੁਸੀਂ ਸੇਵਾ ਬੁੱਕ ਤੇ ਉਸ ਤੋਂ ਬਾਅਦ ਐਟੋ ਨੂੰ ਲੱਗਣੀ ਕਿ ਇਹ ਹੋਈ ਕਿ ਕਿ ਸਾਫ ਸਮਾਂ ਪਹਿਲਾਂ ਜਾ ਉਹ ਸਮਾਂ ਦਿਨਾ ਬੰਦੇ ਅਮਰਸਰ ਦੇ ਰੋਕਣਾ ਜਰਾ ਕਰਤ ਹੋਵੇ ਦੇਖੋ ਇਸ ਤਰ੍ਹਾਂ ਆ ਕਿ ਮੈਂ ਆਪਣੀ ਪ੍ਰਾਈਵੇਟ ਸੇਵਾ ਤਾਂ ਕਰਦਾ ਨਹੀਂ ਸੀ ਭਾਰਤ ਸਰਕਾਰ ਦੀ ਸੇਵਾ ਕਰਦਾ ਸੀ ਜਦੋਂ ਕੋਵਿਡ ਹੋਇਆ ਭਾਰਤ ਦੇ ਬੱਚੇ ਆਏ ਉਹ ਚੰਬਰ ਸਰ ਦੇ ਵੀ ਬੱਚੇ ਆਏ ਤੇ ਮੈਂ ਤੇ ਉਦੋਂ ਹੀ ਛੱਡੀ ਜਦੋਂ ਤੁਸੀਂ ਜਿ ਤਰ੍ਹਾਂ ਕਿਹਾ ਸੇਵਾ ਮੁਕਤ ਹੋਇਆ ਤੇ ਉਦੋਂ ਜਿੱਦੀ ਓਪਨਿੰਗ ਮਿਲੀ ਤੁਹਾਡੀ ਗੱਲ ਬਿਲਕੁਲ ਸਹੀ ਆ ਟਾਈਮ ਜਿੰਨਾ ਮਿਲ ਜਾਵੇ ਇੰਟਰੈਕਸ਼ਨ ਕੰਪਲੀ ਉਹਨਾਂ ਹੀ ਵਧੀਆ ਰਹਿੰਦਾ ਆ ਲੇਕਿਨ ਲੇਕਿਨ ਮੈਂ ਕਿਤੇ ਜਾਣ ਵਾਲਾ ਨਹੀਂ ਇੱਥੇ ਹੀ ਆ ਕੀ ਹੈ ਨਾ ਜੀ ਸਰਕਾਰ ਕਿਵੇਂ ਬਣ ਕੇ ਪੀਜਦੀ ਹੋਣਾ ਤੁਸੀਂ ਉਹਨਾਂ ਬੰਦਿਆਂ ਦੇ ਮੈਂ ਕਹਿੰਦਾ ਤੁਸਾਂ ਦੇ ਵੀ ਕਿਹੜੇ ਬਸਤੇ ਕਦੀ ਜੀਐਨਐਸਸੀ ਤੁਸੀਂ ਗੱਲ ਕੀਤੀ ਸੀ ਕਿ ਅੰਮ੍ਰਿਤਸਰ ਚ ਖੋਲਣ ਦੀ ਕਿਉਂਕਿ ਕੀ ਆ ਇਹ ਜਾ ਰਿਹਾ ਸੰਧੂ ਸਾਹਿਬ ਜਿਹੜੀ ਐਕਚੁਅਲ ਅੱਜ ਦੀ ਵੀ ਗੱਲ ਹੈਗੀ ਆ ਸਾਰੇ ਮੇਰੇ ਸਹਿਯੋਗੀ ਤੇ ਖੜੇ ਨੇ ਉਹ ਵੀ ਇਹ ਗੱਲਾਂ ਸਾਬਤ ਹੋਣਗੇ ਪੰਜਾਬ ਦੀ ਅੰਮ੍ਰਿਤਸਰ ਦੀ ਆਬੋ ਹਵਾ ਐਸਟਾਫ ਇਹ ਕਹਿ ਰਹੀ ਹੈ ਕਿ ਬੀਜੇਪੀ ਦੀ ਸਰਕਾਰ ਉੱਪਰ ਬਣਨ ਜਾ ਰਹੀ ਹੈ ਤੇ ਜਿਹੜੇ ਪਰਮਜੀਤ ਸਿੰਘ ਸੰਧੂ ਨੇ ਇਹ ਕੇਂਦਰ ਦੇ ਵਿੱਚ ਫੋਰਨ ਮਨਿਸਟਰ ਹੋਣਗੇ ਜੇਕਰ ਤੁਹਾਨੂੰ ਅਜਿਹੀ ਜ਼ਿੰਮੇਵਾਰੀ ਮਿਲਦੀ ਹੈ ਤਾਂ ਕੀ ਪੰਜਾਬ ਦੀ ਇਹ ਅੰਮ੍ਰਿਤਸਰ ਦੀ ਪਹਿਲੇ ਪੈਰ ਦੇ ਆਧਾਰ ਤੇ ਤੁਸੀਂ ਤਰੱਕੀ ਕਰੋਗੇ ਜਾਂ ਅਸਟੇਕ ਕਰੋਗੇ ਜਿੰਨੇ ਤੁਸੀਂ ਵਾਅਦਾ ਕੀਤੇ ਸੀਗੇ ਦੇਖੋ ਐਲੀਗਾ ਕੈਬਨਟ ਬਣਾਣਾ ਪ੍ਰਾਈਮ ਮਿਨਿਸਟਰ ਦਾ ਪ੍ਰੋਗਰਾਮ ਤੇ ਤੁਹਾਨੂੰ ਜਾਦੀ ਖਬਰ ਹੈ ਮੈਨੂੰ ਤਾਂ ਕੋਈ ਇਹੋ ਜਿਹੀ ਖਬਰ ਨਹੀਂ ਲੇਕਿਨ ਮੇਰੀ ਫਿਰ ਮੈਂ ਕਹਾਂ ਨਾ ਤੁਹਾਨੂੰ ਜਾਦੀ ਖਬਰ ਹੋ ਸਕਦਾ ਤੁਹਾਡਾ ਸਿੱਧਾ ਕਨੈਕਸ਼ਨ ਹੋਵੇ ਪ੍ਰਾਈਮ ਮਿੰਿਸਟਰ ਨਾਲ ਠੀਕ ਹੈ ਨਾ ਇਹ ਤਾਂ ਉਹ ਇੱਕ ਮਿੰਟ ਇੱਕ ਮੇਰੀ ਮੈਂ ਤੁਹਾਨੂੰ ਮੈਂ ਤੁਹਾਨੂੰ ਚਲੋ ਮੇਰੀ ਗਾਹ ਤੇ ਗੱਲ ਸੁਣ ਲਓ ਯਾਰ ਮੈਂ ਮੰਤਰੀ ਹੋਵਾਂ ਨਾ ਹੋਵਾਂ ਐਮਪੀ ਹੋਵਾਂ ਨਾ ਹੋਵਾਂ ਅੰਬਰ ਸਰ ਨਾਲ ਮੈਂ ਜੁੜਿਆ ਤੁਸੀਂ ਕੀਆ ਵਾਦੇ ਮੈਂ ਇੱਕ ਵਿਜਨ ਡਾਕੂਮੈਂਟ ਦਿੱਤਾ। ਜੀ। ਵੇਖੋ ਉਹ ਪਾਰਲੀਮੈਂਟ ਇਲੈਕਸ਼ਨ ਲਈ ਇੱਕ ਵਿਜਨ ਡਾਕੂਮੈਂਟ ਦਿੱਤਾ ਸੀ। ਮੈਂ ਕਿਸੇ ਤੇ ਨਹੀਂ ਕਿਹਾ ਜਦੋਂ ਬੰਦਾ ਐਮਪੀ ਹੁੰਦਾ ਉਹਦਾ ਸਟੇਟਸ ਹੋਰ ਹੁੰਦਾ ਆ ਉਹਦੀ ਪੋਜੀਸ਼ਨ ਹੋਰ ਹੁੰਦੀ ਆ। ਲੇਕਿਨ ਜਿਹੜਾ ਵੀ ਤੁਸੀਂ ਕਹਿ ਰਹੇ ਹੋ ਮੈਂ ਆਪਣਾ ਪੂਰਾ ਜੋਰ ਲਗਾਵਾਂਗਾ। ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਟੂ ਬੈਸਟ ਆਫ ਮਾਈ ਅਬਿਲਿਟੀ। ਠੀਕ ਹੈ ਨਾ? ਮੈਂ ਆਪਣਾ ਪੂਰਾ ਜੋਰ ਲਗਾਵਾਂਗਾ। ਕਿ ਜੋ ਵੀ ਅੰਬਰ ਸਾਹਿਬ ਬਿਹਤਰੀ ਲਈ ਕਰ ਸਕਦੇ ਆ ਜਰੂਰ ਕਰਾਂਗੇ ਤੇ ਉਹਦੇ ਤੋਂ ਮੈਂ ਨਹੀਂ ਤੁਹਾਨੂੰ ਗਰੰਟੀ ਦੇ ਸਕਦਾ ਭਾਈ ਗਾਂ ਡਿਸੀਜਨ ਮੇਕਰ ਤੋਂ ਹੋਰ ਹੁੰਦਾ ਨਾ ਤੇ ਬਾਕੀ ਜੋ ਵੀ ਜਿਤਨਾ ਵੀ ਮੈਂ ਸੇਵਾ ਕੀਤੀ ਮੈਂ ਦੇ ਇੱਥੇ ਅੰਬਰਸਰ ਜਿਤਨਾ ਮੇਰੇ ਪਰਿਵਾਰ ਨੇ ਸੇਵਾ ਕੀਤੀ ਮੈਂ ਸੇਵਾ ਕਰਦਾ ਆ ਮੈਨੂੰ ਕੋਈ ਭਲੇਖਾ ਨਹੀਂ ਹੈਗਾ ਮੈਂ ਮੰਤਰੀ ਹੋਵਾਂ ਨਾ ਹੋਵਾਂ ਐਮਪੀ ਹੋਵਾਂ ਨਾ ਹੋਵਾਂ ਜਿੱਥੇ ਮੈਂ ਅੰਬਰ ਸਰ ਵੀ ਪੁਸ਼ ਕਰ ਸਕਦਾ ਆ ਮੈਂ ਜਰੂਰ ਕਰਾਂਗਾ ਸਿੱਧੂ ਸਾਹਿਬ ਐਕਟੀਵਿਟੀਜ਼ ਤੁਹਾਡੀਆਂ ਆਪਣੇ ਆਫਿਸ ਤੋਂ ਚੱਲਣਗੀਆਂ ਤੁਹਾਨੂੰ ਕਰਾਂਗੇ ਜਾਂ ਬੀਨਿੰਗ ਆਪਰੇਚੁਨ ਕਿਉਂਕਿ ਹਰਦੀਪੂਰੀ ਸਾਹਿਬ ਕਹਿੰਦੇ 3.5 ਲੱਖ ਦੇ ਕਰੀਬ ਮੋਡਾ ਪੀਏ ਸਨ ਬਾਅਦ ਜੋ ਉਹਦੇ ਆਈ ਗੁਆ ਤੁਸੀਂ ਇੱਕ ਮਿੰਟ ਮੇਰੀ ਗੱਲ ਮੇਰੀ ਗੱਲ ਕਰ ਰਹੇ ਹੋਗੇ ਤੁਸੀਂ ਬਾਅਦ ਬਾਅਦ ਹੋਣੀ ਚਾਹੀਦੀ ਹੈ ਨਾ ਇੱਕ ਮਿੰਟ ਗੱਲ ਮੇਰਾ ਮਾਈਕ ਮਾਈਕ ਕੁਐਸਚਨ ਹੈ ਉਹਨਾਂ ਨੂੰ ਵੀ 3.5 ਲੱਖ ਰੁਪਏ ਦਾ ਮੋਟਾ ਭਾਈ ਤੁਹਾਨੂੰ ਵੀ 2 ਲੱਖ ਤੋਂ ਵੱਸ ਮੋਟਾ ਹੀ ਜੇ ਤੁਸੀਂ ਕਹਿ ਰਹੇ ਉਹਨਾਂ ਲੋਕਾਂ ਨੂੰ ਜੇ ਸਮੁੰਦਰੀ ਸਾਹਿਬ ਦੀ ਲੋੜ ਹੈ ਤੇ ਕਿਤੇ ਸੰਪਰਕ ਕਰਨਗੇ ਲੋਕਾਂ ਨੂੰ ਸਮੁੰਦਰੀ ਹਾਊਸ ਤੁਹਾਨੂੰ ਪਤਾ ਟੋਲ ਫ੍ਰੀ ਨੰਬਰ ਵੀ ਹੈਗਾ ਜੀ ਉਹ ਐਡਵਰਟਾਈਜ਼ ਹੋਇਆ ਸੋਸ਼ਲ ਮੀਡੀਆ ਤੇ ਵੀ ਆਇਆ ਜਬੀ ਘੰਟੇ ਵੀ ਉਹ ਹੈਗਾ ਮੈਂ ਵੀ ਇੱਥੇ ਹੈਗਾ ਠੀਕ ਹੈ ਨਾ ਲੇਕਿਨ ਇਹ ਮੈਨੂੰ ਦੱਸੋ ਕਿ ਤੁਸੀਂ ਕਦੀ ਨਹੀਂ ਅੰਮ੍ਰਿਤਸਰ ਤੋਂ ਬਾਹਰ ਜਾਂਦੇ ਤੁਹਾਡਾ ਵੀ ਹੱਕ ਹੈਗਾ ਕਿ ਕਦੀ ਹੌਲਡ ਆਨ ਹੋ ਲੋ ਆਪਣੇ ਘਰ ਚੋਂ ਵੀ ਕਦੀ 4-5 ਦਿਨ ਤਾਂ ਬੰਦਾ ਚਲਾ ਜਾਂਦਾ ਦਾ ਜਾਫਾ ਨਾ ਜਾਫਾ ਨਾ ਕਿ ਨਹੀਂ ਤੁਸੀਂ 15 ਦਿਨ ਲਾਓ ਮਹੀਨੇ ਮੈਂ ਮੈਂ ਤਾਂ ਉਹ ਹੀ ਸੋ ਮੈਂ ਆਪਣੇ ਘਰ ਤੇ ਦਵਾਂਗਾ ਲੇਕਿਨ ਮੈਂ 4 ਦਿਨ ਬਾਅਦ ਕਿਤੇ ਘਰ ਗਿਆ ਫਿਰ ਕਰੋ ਚੰਡੀਗੜ੍ਹ ਗਿਆ ਤੁਸੀਂ ਰੌਲਾ ਪਾ ਦਿਓ ਕਿ ਉਹ ਭੱਜ ਗਿਆ ਭੱਜ ਗਿਆ ਮੈਂ ਨਹੀਂ ਭੱਜਿਆ ਮੈਂ ਨਹੀਂ ਅਖੀ ਸਵਾਲ ਕਰਕੇ ਅਸੀਂ ਪ੍ਰੈਸ ਕਾਨਫਰੈਂਸ ਸਮਾਪਤ ਕਰਦੇ ਆਖਰੀ ਸਵਾਲ ਇਹ ਹੈ ਤੁਸੀਂ ਕਿਹਾ ਕਿ ਮੇਰਾ ਸਮੁੰਦਰੀ ਹਾਊਸ ਹੈਗਾ ਮੈਂ ਇਥੋਂ ਜਾਣ ਵਾਲਾ ਨਹੀਂ ਨੌਰਥ ਜੋ ਸਭ ਤੋਂ ਵੱਧ ਬੀਜੇਪੀ ਨੂੰ ਵੋਟ ਪਈ ਹੈ ਤੁਹਾਡਾ ਘਰ ਨੌਰਥ ਦੇ ਰੇਚਾ ਮੰਨ ਕੇ ਚੱਲੀਏ ਕਿ ਨੌਰਥ ਦੇ ਕਬਜ਼ਾ ਹੋ ਚੁੱਕਿਆ ਹੁਣ ਤਲਜੀਤ ਸਿੰਘ ਸੱਜੂ ਦਾ ਬੀਜੇਪੀ ਵੱਲੋਂ ਦੇਖੋ ਕੋਈ ਚਾਹ ਸਕਦਾ ਸਟੇਪ ਪੋਜੀਟਿਵ ਆਉਣਗੇ 2027 ਦੇ ਵਿੱਚ ਹਾਂ ਤੁਹਾਡਾ ਸਵਾਲ ਸੀਗਾ ਨਹੀਂ ਨਹੀਂ ਮੈਂ ਪਹਿਲਾਂ ਸਮਝਿਆ ਤੁਸੀਂ ਦੇਖੋ ਕਿਉਂ ਹੁੰਦਾ ਸਮਾਂ ਬਹੁਤ ਜ਼ਿਆਦਾ ਭਾਈ ਸਾਹਿਬ ਪਈ ਹੈ ਲੈਪਟਾ ਦੇਖੋ ਭਾਈ ਸਾਹਿਬ ਕਿੱਥੇ ਮੈਨੂੰ ਲਿਆਣਾ ਆ ਕਿੱਥੇ ਨਹੀਂ ਲਿਆਣਾ ਉਹ ਇੱਕ ਡਿਫਰੈਂਟ ਗੱਲ ਹੈ ਉਹ ਜਿਨੇ ਤੈਅ ਕਰਨਾ ਆ ਉਹ ਤੈਅ ਕਰੇਗਾ ਮੈਨੂੰ ਤਾਂ ਹਲੇ ਕੋਈ ਇਹੋ ਜਿਹੀ ਐਡਵਾਈਸਰੀ ਨਹੀਂ ਆਈ ਨੰਬਰ 2 ਜਿੱਥੋਂ ਦਾ ਅੰਬਰਸਾ ਦਾ ਹੈ ਦੇਖੋ ਅੰਬਰਸਰ ਲਈ ਕਈ ਸਾਧਨ ਨੇ ਪਾਰਟੀ ਦਾ ਵੀ ਸਾਧਨ ਹੈ ਦੂਜੇ ਵੀ ਆ ਤੁਹਾਨੂੰ ਪਤਾ ਵਿਕਸ਼ਿਤ ਅਮਰitsar ਇਨੀਸ਼ੀਏਟਿਵ ਹੈ vikshitamritsar.org ਜਾ ਕੇ ਦੇਖੋ ਉਹ ਇਨੀਸ਼ੀਏਟਿਵ ਚੱਲੇਗਾ ਤੇ ਉਥੇ ਜੋ ਵੀ ਮੈਂ ਹੈਲਪ ਕਰ ਸਕਦਾ ਹਾਂ ਉਹ ਤਿੰਨ ਏਰੀਆਸ ਬਹੁਤ ਕਲੀਅਰ ਨੇ ਉਹਨਾਂ ਨੇ ਕਿਹਾ ਸਟਾਰਟਅਪ ਆਪਣਾ ਡਰਗ ਫਰੀ ਤੇ ਕਲੀਨ ਅਮ ਰਿਸਰਚ ਤੇ ਤੁਸੀਂ ਅਗਰ ਥੋੜਾ ਜਿਹਾ ਵੈਬਸਾਈਟ ਦੇਖੋਗੇ ਤੁਸੀਂ ਦੇਖੋਗੇ ਕਿ ਡਰਗਸ ਉਹਨਾਂ ਨੇ ਇਨੀਸ਼ੀਏਟਿਵ ਵੀ ਲਾਣਾ ਸ਼ੁਰੂ ਕਰ ਦਿੱਤਾ ਹੈ ਉਹਨਾਂ ਨੇ ਕਮੇਟੀ ਬਣਾਈ ਆ ਤੇ ਜੋ ਵੀ ਉਹਦੇ ਚ ਵੀ ਮੈਨੂੰ ਉਹ ਕਹਿਣਗੇ ਔਰ ਜ਼ਰੂਰ ਕਹਿਣਗੇ ਕਿਉਂਕਿ ਉਹ ਮੇਰੇ ਨਾਲ ਬੜੇ ਸਾਲਾਂ ਦੇ ਐਸੋਸੀਏਟਡ ਨੇ ਉਹਨਾਂ ਨੂੰ ਸ਼ੌਕ ਹੈ ਦਿਲੋਂ ਸ਼ੌਕ ਹੈ ਕੋਈ ਪ੍ਰੋਫਿਟ ਮੋਟਿਵ ਨਹੀਂ ਉਹਨਾਂ ਦਾ ਤੇ ਮੈਂ ਵੀ ਉਹਨਾਂ ਨੂੰ ਇਨਕਰੇਜ ਕਰਾਂਗਾ ਜਿਸ ਤਰ੍ਹਾਂ ਵੀ ਅੰਬਰਸਰਦਾ ਆਪਾਂ ਭਲਾ ਕਰ ਸਕਦੇ ਆਂ ਔਰ ਕੋਈ ਹੋਰ ਵੀ ਅਗਰ ਮੇਰੀ ਵਾਕਫੀयत ਹੈਗੀਆ ਕਨੈਕਸ਼ਨ ਹੈਗੇਆ ਕੋਈ ਫਾਊਂਡੇਸ਼ਨ ਹੈ ਜਿਸ ਤਰ੍ਹਾਂ ਕਈ ਸਕੂਲਾਂ ਚ ਟੀਚਰਾਂ ਚ ਹੈਲਪ ਕਰ ਸਕਦੇ ਨੇ ਠੀਕ ਹੈ ਨਾ ਤੇ ਆਪਾਂ ਐਗਰੋ ਦੀ ਗੱਲ ਕਰਦੇ ਆਂ ਕਿ ਐਗਰੋ ਇੰਡਸਟਰੀ ਹੋਣੀ ਚਾਹੀਦੀ ਤੇ ਤੁਹਾਡੇ ਮਾਧਿਅਮ ਥਰੂ ਮੈਂ ਰੈਗੂਲਰਲੀ ਪ੍ਰੈਸ਼ਰ ਪਾਉਂਦਾ ਰਹਾਂਗਾ ਔਰ ਜੋ ਕਰਨਾ ਜਿੱਥੇ ਮੈਂ ਇੱਕ ਪੁੱਲ ਦੀ ਤਰ੍ਹਾਂ ਕੰਮ ਕਰ ਸਕਦਾ ਉਹ ਵੀ ਖਰਾ ਦਾ ਲੇਕਿਨ ਬੈਸਰ ਤਾ ਤੁਹਾਨੂੰ ਆਪਸ਼ਨ ਕਿ ਮੈਂ ਐਮਪੀ ਦੇ ਸ਼ੂਜ਼ ਤੇ ਨਹੀਂ ਸਟੈਪ ਕਰ ਰਿਹਾ ਲੇਕੇ ਅੰਬਰਸਰ ਚ ਚੰਗਾ ਕਰਨ ਲਈ ਔਰ ਅੰਬਰਸਰ ਦੀਆਂ ਪ੍ਰੋਬਲਮ ਤੁਹਾਨੂੰ ਸਾਰਿਆਂ ਨੂੰ ਪਤਾ ਨੇ ਅੰਮ੍ਰਿਤਸਰ ਦੇ ਭਲੇ ਲਈ ਤੁਹਾਡੇ ਮੇਰੇ ਅੰਮ੍ਰਿਤਸਰੀਆਂ ਦੇ ਸਾਡੇ ਸਾਰਿਆਂ ਦੇ ਦਿਲ ਚ ਨੇ ਕਿਸਾਨਾਂ ਨੂੰ ਕਿੰਨਾ ਦੇ ਦੋਸ਼ੀ ਮੰਨ ਲਿਓ ਤੁਸੀਂ ਵੀ ਕਿਸਾਨਾਂ ਦਾ ਵੱਡਾ ਯੋਗਦਾਨ ਰਿਹਾ ਤੁਹਾਡੀ ਹੱਥ ਵਿੱਚ ਇਹਨਾਂ ਨੂੰ ਸਮਝਦੇ ਹੋ ਕੋਈ ਘਰ ਦੇ ਬਾਹਰ ਤਾਂ ਨਾ ਲੱਗਿਆ ਪੂਰੀ ਜਗ੍ਹਾ ਤੇ ਨਿਕਲੇ ਨਾ ਸੁਣਿਆ ਭੰਡੇਫਾ ਆਏ ਹੋਏ ਦੀ ਹਾਂਜੀ ਉਹ ਪਛਿਬਲਾ ਰਹੇ ਨੇ ਕਹਿੰਦੇ ਆ ਇਹ ਸਭ ਤੋਂ ਬੜੀ ਅੱਛੀ ਹੈ ਤੁਸੀਂ ਮੈਨੂੰ ਦੱਸ ਦਿਓ ਮੈਂ ਵੀ ਲੱਡੂ ਭੇਜਵਾਵਾਂ ਕਿਉਂਕਿ ਅੱਜ ਕੱਲ੍ਹ ਤੋਂ ਲੋਕ ਲੱਡੂ ਖਾਂਦੇ ਨੇ ਰੋਟੀ ਖਾਣੀ ਤਾਂ ਭੁੱਲ ਗਏ ਨੇ ਸ਼ਾਇਦ ਜੀ ਫਿਰ ਉਹ ਦੇਖੋ ਇਤਨਾ ਯਾਰ ਲੈ ਬਾਈ ਇਸ ਸਮਾਂ ਥੋੜਾ ਪ੍ਰਭਾਵ ਸੀਗਾ ਕੋਈ ਤੇ ਐਨਾਲਿਸਿਸ ਕਰਨਾ ਤੇ ਤੁਹਾਡਾ ਰਹਿ ਗਿਆ ਯਾਰ ਮੈਂ ਤੇ ਆਪਣੀ ਪੂਰੀ ਕੋਸ਼ਿਸ਼ ਕੀਤੀ ਔਰ ਮੇਰੇ ਵਿਜ਼ਨ ਕਲੀਅਰ ਹੈ ਮੈਂ ਹਲੇ ਵੀ ਬਾਰ ਫਿਰ ਉਹ ਕਿਸਾਨਾਂ ਨੂੰ ਇਹ ਕਹਿੰਨਾ ਆ ਦੇਖੋ ਪਹਿਲੀ ਗੱਲ ਆ ਉਹ ਕਿਸਾਨਾਂ ਨੂੰ ਗਰੰਟੀ ਨਹੀਂ ਕਰਦੇ ਪਰਸੇ ਕਿ ਸਾਡੇ ਸਾਰੇ ਕਿਸਾਨਾਂ ਦਾ ਉਹ ਜਥੇਬੰਦੀ ਆ ਠੀਕ ਹੈ ਨਾ ਜਿਹੜੇ ਅਸਲੀ ਕਿਸਾਨ ਨੇ ਉਹਨਾਂ ਨੂੰ ਫਿਰ ਮੈਂ ਤੁਹਾਡੇ ਮਾਤੇ ਉਹਨਾਂ ਥਾੜੀ ਮੈਂ ਤਿੰਨ ਵਡੀਆਂ ਕੰਕਰੀਟ ਪ੍ਰਪੋਜ਼ਲਸ ਕਹੀਆਂ ਨੇ ਤੇ ਹੱਲੇ ਵੀ ਮੈਂ ਉਹਨਾਂ ਨੂੰ ਮੇਨਟੇਨ ਕਰਦਾ ਕਿ ਸਾਨੂੰ ਜਿਹੜਾ ਉਹਨਾਂ ਦੇ ਪ੍ਰੋਡਕਟ ਹੈ ਉਹਦੀ ਵੈਲਿਊ ਐਡੀਸ਼ਨ ਕਰਨੀ ਪੈਣੀ ਆ ਅਗਰ ਉਹਨਾਂ ਨੇ ਆਪਣੀਆਂ ਆਮਦਨੀਆਂ ਬਤਾਣੀਆਂ ਦੂਸਰੀ ਸਬਜ਼ੀਆਂ ਤੇ ਫਲ ਸਾਨੂੰ ਐਕਸਪੋਰਟ ਕਰਨਾ ਚਾਹੀਦਾ ਆ ਤਾਂ ਸਾਡੇ 15 20 ਗੁਣੇ ਸਾਨੂੰ ਉਧਿਆ ਇਨਕਮਾ ਵਧਣੀ ਆ ਤੇ ਤੀਜਾ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਕੋੰਪਨੀ ਆ ਰਹੀ ਹੈ ਜਿਹੜੀ ਤੁਸੀਂ ਕਿਹਾ ਸੀਗਾ ਇਨਵੈਸਟਮੈਂਟ ਨਾ ਸਟਿੰਗ ਨਾ ਨੂੰ ਪੁੱਛੋ ਨਾ ਜਿਹੜੇ ਆਪਣੇ ਨੇਤਾ ਜਿਨ੍ਹਾਂ ਨੇ ਜਿਹੜੇ ਮਠਾਈਆਂ ਖਾ ਰਹੇ ਨੇ ਉਹਨਾਂ ਨੂੰ ਪੁੱਛੋ ਕਿ ਜਦੋਂ ਕਿਸਾਨ ਆਪਣੀ ਭਰਾੜੀ ਜਲਾਉਂਦੇ ਨੇ ਉਦੋਂ ਕੱਟ ਮਠਾਈਆਂ ਖਾਣ ਤੇ ਉਹਨਾਂ ਨੂੰ ਇਹ ਦੱਸ ਦਿਆ ਕਰ ਇਹ ਵੀ ਇਨਫੋਰਮੇਸ਼ਨ ਦੇਣਾ ਉਹਨਾਂ ਦਾ ਫਰਜ਼ ਆ ਨਾ ਹੁਣ ਉਹ ਸਾਰੀਆਂ ਮਠਾਈਆਂ ਹੀ ਖਾਂਦੇ ਰਹਿਣਗੇ ਫਿਰ ਦੂਜੇ ਕੰਮ ਨੂੰ ਟਾਈਮ ਨਾ ਮਿਲੂ ਲੇਕਿਨ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਹਾਂ ਜੀ ਆਪਾਂ ਦੇਖੀ ਵੀ ਲਿਖੇ ਬੋਰਡ ਬੈਕ ਬਹੁਤ ਵਧੀਆ ਜੀ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਬੋਰਡ ਬਹੁਤ ਵਧੀਆ ਤੁਹਾਨੂੰ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਦਾ ਉਤੋਂ ਵੀ ਵਧਿਆ ਹਾਂ ਜੀ ਸੋ ਇਸ ਕਰਕੇ ਦੇਖੋ ਦੋ ਮਿਨੀਆਚਰ ਅਸੀਂ ਕਾਫੀ ਅੱਛਾ ਜਿਹਾ ਲੇਕਿਨ ਮੈਂ ਇੱਥੇ ਕਲੀਅਰ ਆ ਕਿ ਮੇਰਾ ਫੋਕਸ ਅੰਮ੍ਰਿਤਸਰ ਜੀ ਤੇ ਮੈਂ ਉਹਦੇ ਵਿੱਚ ਫੋਕਸ ਕਰਨਾ ਜੋ ਮੈਨੂੰ ਹੋਰ ਰਿਸਪੌਂਸਿਬਿਲਟੀ ਦਿੱਤੀ ਜਾਏਗੀ ਇਹਨਾਂ ਨੇ ਪੁੱਛਿਆ ਸੀ ਅਗਰ ਉਹਦੇ ਵਿੱਚ ਮੈਂ ਅੰਮ੍ਰਿਤਸਰ ਦਾ ਭਲਾ ਕੀਤਾ ਡੈਫੀਨਿਟਲੀ ਕਰਾਂਗਾ ਸਰ ਜੀ ਸਿੰਘ ਜੀ ਆਪਣੇ ਕਹਿ ਰਹੇ ਸੀ ਲੋਕੀ ਤੇ ਆਪਾਂ ਮਿਲ ਕੇ ਕੰਮ ਕਰਾਂਗੇ ਸਰ ਅੱਜ ਪਰਿਆਵਰਣ ਦਿਵਸ ਹੈਗਾ ਜੀ ਪਲੀਜ਼ ਅੱਜ ਪਰਿਆਵਰਣ ਦਿਵਸ ਹੈ ਜੀ ਆਪਾਂ ਬੋਲ ਰਹੇ ਹਾਂ ਤੇ ਜਿਹੜਾ ਪੰਜਾਬ ਦੇ ਵਿੱਚ ਕੀ ਟੇਬਲ ਹੈ ਵਰਚੂਅਲ ਟੇਬਲ ਹੈ ਇਹ ਲਗਾਤਾਰ ਕੰਪਲੀਸ਼ਨ ਹੋ ਰਹੀ ਹੈ ਉਹ ਮੋਟਰਾਂ ਆ ਗਈਆਂ ਨੇ ਸਾਹ ਬਹੁਤ ਕੁਝ ਹੋ ਰਿਹਾ ਜੀ ਉਹਨੂੰ ਸ ਰੋਕਣਾ ਪੈਣਾ ਕਿਉਂਕਿ ਇਹ ਪਿਛੇ ਪਰਿਆਵਰਣ ਦੇ ਤਹਿਤ ਇਹ ਨਹੀਂ ਆਣਾ ਕਿ ਗ੍ਰੀਨ ਮੈਨੀਫੈਸਟ ਹੋ ਜਾਵੇਗਾ ਇਸ ਤਰ੍ਹਾਂ ਦਾ ਉਹ ਕਿਸੇ ਵੀ ਨਾਮ ਦਾ ਮੁੱਦਾ ਨਹੀਂ ਹੈਗਾ ਜਨਤੀ ਪੰਜਾਬ ਦੇ ਉਹਨਾਂ ਨੇ ਜਿਹੜਾ ਤੇ ਇੱਥੇ ਬਹੁਤ ਵੱਡਾ ਮੁੱਦਾ ਹੋਏਗਾ ਤੁਸੀਂ ਬਸ ਸਾਹ ਪਲੀਸ ਸੈਕਿੰਡ ਵਾਲੇ ਪਿੰਡਾਂ ਦੇ ਪਿੰਡਾਂ ਦੇ ਜਿਹੜੇ ਸਰਪੋਰ ਇਸ਼ੂਸ ਨੇ ਲੋਕਾਂ ਦੇ ਜਿਹੜੇ ਬੇਸਿਕਲ ਜਿਹੜੇ ਕੋਰ ਇਸ਼ੂਸ ਨੇ ਉਹ ਨਹੀਂ ਜਿਹੜੇ ਨੇ ਹੱਲ ਹੋ ਰਹੇ لیکن ਜਿਹੜੀ ਤੁਸੀਂ ਗੱਲਾਂ ਕਹਿ ਰਹੇ ਉਸ ਤੋਂ ਅਗਲੇ ਲੇਕਿਨ ਉਹਨਾਂ ਦੇ ਪਿੰਡਾਂ ਦੇ ਕੋਲ ਮੈਡੀਕਲ ਸਹੂਲਤਾਂ ਨਹੀਂ ਕਰੀਆਂ ਉਹਨਾਂ ਦੇ ਗੁੜੇ ਦਾ ਮਸਲਾ ਹੱਲ ਨਹੀਂ ਹੋ ਰਿਹਾ ਬੜੇ ਨਕਾਸੇ ਦਾ ਜਿਹਨਾਂ ਦੇ ਵਿੱਚ ਕੇ ਇੱਥੇ ਡਾਕਟਰਾਂ ਦੇ ਸਾੜਾ ਜਿਨੇ ਬੜੀ ਪ੍ਰੋਬਲਮ ਸੀ ਉਹ ਬੋਰ ਇਸ਼ੂਸ ਦੇ ਉੱਤੇ ਪਰਿਆਵਰਣ ਨੂੰ ਲੈ ਕੇ ਸਰ ਕੋਆ ਤੁਸੀਂ ਤੁਹਾਡਾ ਕਾਲ ਸੀ ਛੋ ਪਹਿਲੀ ਗੱਲ ਆ ਆਪਾ এনवायरमेंट ਦੀ ਗੱਲ ਕਰੀਏ ਤੁਸੀਂ ਮੇਰਾ ਵਿਜ਼ਨ ਡਾਕੂਮੈਂਟ ਦੇਖਿਓ ਬੜਾ ਕਲੀਅਰਲੀ ਉਹਦੇ ਵਿੱਚ এনवायरमेंट ਬਾਰੇ ਲਿਖਿਆ ਤੇ ਜਿਹੜਾ ਮੈਂ ਸਾਡੇ ਦਿੱਥੋਂ ਮੈਂ ਵਰਡ ਨਹੀਂ ਯੂਜ਼ ਕੀਤਾ ਡਾਇਵਰਸਿਫਿਕੇਸ਼ਨ ਲੇਕਿਨ ਮੈਂ बार-बार ਆਪਣੇ ਫਰੂਟ ਤੇ ਵੈਜੀਟੇਬਲ ਦੀ ਗੱਲ ਕਰਦਾ ਤੁਹਾਨੂੰ ਪਤਾ ਆ ਕਿ ਇਹਦੀ ਇਹ ਆਟੋਮੈਟਿਕ ਅਸੀਂ ਡਾਇਵਰਸਿਫਿਕੇਸ਼ਨ ਕਰ ਰਹੇ ਹਾਂ ਇਹ ਵਾਟਰ ਟੇਬਲ ਨੂੰ ਵੀ ਹੈਲਪ ਕਰੇਗਾ ਤੇ ਮੈਂ ਫਿਰ ਇਨਕਰੀਜ ਕਰਾਂਗਾ ਕਿ ਇਹ بڑا ਸੀਰੀਅਸ ਮਸਲਾ ਆ ਤੇ ਸਾਨੂੰ ਗ੍ਰੀਨ ਗ੍ਰੋਥ ਤਾ ਬਿਲਕੁਲ ਤਿਆਰ ਹੈ ਮੈਂ ਹੋਰੇ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ ਆ ਜਿਹੜੀ ਜਥੇਬੰਦੀਆਂ ਨੇ ਇਹਨਾਂ ਦੀ ਵੀ ਰਿਸਪੌਂਸਿਬਿਲਟੀ ਹੈ ਕਿ ਜਿਹੜਾ এনਵਾਇਰਨਮੈਂਟਲ ਫੈਕਟਰ ਹੈ ਜਿਦਾ ਕੋਵਿਡ ਤੇ ਰਾਈਸ ਦਾ ਹਿੱਟ ਹੋ ਰਿਹਾ ਉਹਦਾ ਵੀ ਧਿਆਨ ਰੱਖੀਏ ਲਾਸਟ ਲਾਸਟ ਤੁਸੀਂ ਗੱਲ ਕਹੀ ਸੀ ਜਿਹੜੇ ਲੋਕਲ ਇਸ਼ੂ ਭਾਈ ਸਾਹਿਬ ਮੈਂ ਬਾਰ-ਬਾਰ ਸਭ ਤੋਂ ਪਹਿਲਾਂ ਮੈਂ ਲੋਕਲ ਇਸ਼ੂ ਦੀ ਗੱਲ ਕਰ ਰਿਹਾ ਮੈਂ ਕਾਨੂੰਨੀ ਵਿਵਸਥਾ ਦੀ ਗੱਲ ਕੀਤੀ ਮੈਂ ਇਥੇ ਡਰਗਸ ਨਸ਼ਿਆਂ ਦੀ ਗੱਲ ਕੀਤੀ ਮੈਂ ਇਥੇ ਸੀਵਰੇਜ ਪਾਣੀ ਦੀ ਗੱਲ ਕੀਤੀ ਇਹ ਮੁੱਦੇ ਕਾਮਨ ਨੇ ਪਿੰਡਾਂਾਂ 'ਚ ਵੀ ਸ਼ਹਿਰਾਂ 'ਚ ਤੇ ਮੈਂ ਇਹਨਾਂ ਨੂੰ ਬਾਰ-ਬਾਰ ਨੈਸ਼ਨਲ ਚੈਨਲ ਤੇ ਵੀ ਜਦੋਂ ਮੈਂ ਗਿਆ ਇਹ ਗੱਲ ਕੀਤੀ ਆ ਦੇਖੋ ਦੂਸਰੀ ਸਕਾਈ ਟ੍ਰੇਨ ਦੀ ਵੀ ਗੱਲ ਕੀਤੀ ਆ ਸਕਾਈ ਟ੍ਰੇਨ ਦਾ ਵੀ এনवायरमेंटਲ ਇੰਪੈਕਟ ਆ ਲੇਕਿਨ ਪਹਿਲਾਂ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਕੰਸੀਗਾ 10 ਸਾਲ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਨੇ ਤੋ ਮੈਂ ਹੋਪ ਕਰਾਂਗਾ ਕਿ ਪਿਛਲੇ 10 ਸਾਲਾਂ 'ਚ ਜੋ ਵੀ ਕੀਤਾ ਹੋਇਆ ਆ ਜਲਾ ਸਾਹਿਬ ਨੇ ਅਗਲੇ 5 ਸਾਲਾਂ 'ਚ ਆ ਇਸ਼ੂਜ਼ ਬੜੇ ਇੰਪੋਰਟੈਂਟ ਨੇ 5 ਸਾਲ ਹੋ ਗਏ ਜਲਾ ਸਾਹਿਬ ਨੂੰ ਮਿਲ ਕੇ ਨੇ ਤੁਹਾਨੂੰ ਲੱਗਦਾ ਕਿ ਹੁਣ ਉਹ ਨਾਲੇ ਦਾ ਮਸਲਾ ਹੱਲ ਹੋ ਜਾਏਗਾ ਸਭ ਤੋਂ ਪਹਿਲਾਂ ਤੁਸੀਂ ਨਾਲੇ ਦਾ ਮੁੱਦਾ ਚੁੱਕਿਆ ਸੀਗਾ ਕਿ ਉਹ ਨਾਲਾ ਹਲੇ ਤੱਕ ਜਿਹੜਾ ਬੰਦ ਨਹੀਂ ਕਰਾ ਸਕੇ 5 ਸਾਲ ਹੋ ਗਏ ਕੋਈ ਉਮੀਦ ਨਾ ਚੁੰਨੇ ਹੋ ਜਲਾ ਸਾਹਿਬ ਨੂੰ ਕਿ ਉਹ ਨਾਲਾ ਕਿ ਤੂੰ ਬੰਦ ਕਰ ਦੇਣ 5 ਸਾਲ ਹੋ ਗਏ ਇਸ ਤਰ੍ਹਾਂ ਆ ਕਿ ਮੈਂ ਜਲਾ ਸਾਹਿਬ ਨੂੰ ਆਪਰਚੂਨਿਟੀ ਦਵਾਂਗਾ ਆਪਣੀ ਪ੍ਰੈਸ ਕਾਨਫਰੰਸ ਦੇ ਬਾਅਦ ਇਹ ਬੋਲਣ ਮੈਂ ਉਹਨਾਂ ਦੇ ਕਿਉਂ ਪ੍ਰੈਸ਼ਰ ਪਾਵਾਂ ਉਹਨਾਂ ਦੇ ਆਪਣੇ ਆਪ 'ਚ ਪ੍ਰੈਸ਼ਰ ਹੋਣਾ ਚਾਹੀਦਾ ਆਹ ਤੇ ਏਰੀਆ ਜਿਹੜੇ ਨੇ ਇਹ ਤੇ ਕਾਮਨ ਮੈਨ ਨੂੰ ਇੰਪੈਕਟ ਕਰਦੇ ਨੇ ਅਗਰ ਉਹਨਾਂ ਨੂੰ ਐਸਾ ਮੰਡੇਟ ਮਿਲਿਆ ਤੇ ਉਹਨਾਂ ਦੀ ਰਿਸਪੋਨਸੀਬਿਲਟੀ ਆ ਕਿ ਆਹ ਸਾਰੀਆਂ ਚੀਜ਼ਾਂ ਕਰਨ ਤੇ ਆਪਾਂ ਜਰੂਰ ਇਹ ਚੁੱਕਦੇ ਰਵਾਂਗੇ ਔਰ ਜਿੱਥੇ ਵੀ ਹੈਲਪ ਕਰ ਸਕਦੇ ਆ ਜਰੂਰ ਕਰਾਂਗੇ ਥੈਂਕ ਯੂ